ਜਮਾ ਨਵੀਂ ਕੋਠੀ ਦੀ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਸਾਰਾ ਪਰਿਵਾਰ ਬਾਹਰ ਚੱਲੇਗਾ। ਕੋਠੀ ਇਹਨਾਂ ਨੇ ਨਵੀਂ ਆਪਦੇ ਵਾਸਤੇ ਬਣਵਾਈ ਸੀਗੀ। ਬਾਹਰ ਦਾ ਵੀਜ਼ਾ ਲੱਗਣ ਕਰਕੇ ਇਹਨਾਂ ਨੇ ਕੋਠੀ ਆਪਦੀ ਸੇਲ ਕਰਨੀ ਹੈ। ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਇੱਕ ਵਾਰੀ ਪਹਿਲਾਂ ਤੁਸੀਂ ਵੀਡੀਓ ਚੈੱਕ ਕਰੋ ਜੀ ਕੋਠੀ ਦੀ ਤੇ ਕੋਠੀ ਨੂੰ ਤੁਸੀਂ ਦੇਖੋ, ਉਹ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਕਰਦੇ ਹਾਂ ਜੀ। ਕੋਠੀ ਦਾ ਫਰੰਟ ਪੂਰਾ ਵਧੀਆ ਜੀ, ਕਲਾਸਿਕ ਲੁੱਕ ਦੀ ਆਪਾਂ ਨੂੰ ਕੋਠੀ ਇਹ ਦੇਖਣ ਨੂੰ ਮਿਲੂਗੀ। ਲੋਕੇਸ਼ਨ ਪੂਰੀ ਵਧੀਆ ਜੀ ਤੇ ਕੋਠੀ ਨੂੰ ਜਿਹੜੀ ਫਰੰਟ ਤੇ ਸੜਕ ਲੱਗਦੀ ਆ, ਉਹ ਵੀ ਪੂਰੀ ਚੌੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਵਧੀਆ ਪੋਰਚ ਹੈ, ਲੋਬੀ ਦਾ ਐਂਟਰੈਂਸ ਦੇਖ ਲਓ ਤੁਸੀਂ ਤੇ ਬਾਹਰਲੀ ਸਾਈਡ ਬਾਥਰੂਮ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਮੇਨ ਗੇਟ ਦੇ ਨਾਲ ਹੀ ਕੋਠੀ ਦੇ ਬਿਲਕੁਲ ਸਾਹਮਣੇ ਥੋੜੀ ਸਪੇਸ ਰੱਖੀ ਹੋਈ ਹੈ ਜੀ। ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਟੋਟਲ ਪੌੜੀਆਂ ਦਾ ਕੰਮ ਕਰਵਾਇਆ ਹੋਇਆ ਹੈ ਤੇ ਕੋਠੀ ਤੁਸੀਂ ਆਪ ਦੇਖੋ ਜੀ, ਇਹਨਾਂ ਨੇ ਹਾਲੇ ਤੱਕ ਰਿਹਾਇਸ਼ ਵੀ ਨਹੀਂ ਕੀਤੀ, ਜਮਾ ਨਵੀਂ ਕੋਠੀ ਬਣੀ ਹੋਈ ਹੈ ਤੇ ਮਾਲਕ ਨੇ ਬਸ ਵੇਚਣੀ ਇਸ ਕਰਕੇ ਆ। ਮਾਲਕ ਨਾਲ ਗੱਲ ਹੋਈ, ਮਾਲਕ ਕਹਿੰਦੇ ਆ ਵੀ ਮੈਂ ਬਾਹਰ ਚੱਲਿਆ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਜੀ। ਬਸ ਬਾਹਰ ਦਾ ਪਲਾਨ ਬਣ ਗਿਆ, ਤਾਂ ਕਰਕੇ ਬਸ ਇਹਨਾਂ ਨੇ ਕੋਠੀ ਆਪਦੀ ਸੇਲ ਕਰਨੀ ਆ। ਪੂਰੀ ਵਧੀਆ ਸੋਹਣੀ ਕੋਠੀ ਆ, ਮਾਲਕ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਸੀਗੀ। ਸਾਰਾ ਨਕਸ਼ਾ ਤੇ ਸਾਰਾ ਕੰਮ ਜਿੰਨਾ ਹੋਇਆ ਆਪਦੀ ਮਰਜ਼ੀ ਨਾਲ ਇਹਨਾਂ ਨੇ ਕਰਵਾਇਆ ਗਾ। ਬਹੁਤ ਸੋਹਣਾ ਕੰਮ ਹੋਇਆ, ਚਾਹੇ ਡਾਊਨ ਸੀਲਿੰਗ ਦਾ ਕੰਮ ਲਾ ਲਓ, ਚਾਹੇ ਜਿੰਨੀ ਲਾਈਟਿੰਗ ਹੋਈ ਹੈ, ਜਿੰਨੀਆਂ ਟਿਊਬਾਂ, ਜੋ ਵੀ ਕੁਝ ਲੱਗਿਆ ਹੋਇਆ, ਜਿਵੇਂ ਸਵਿਚਸ, ਜੋ ਵੀ ਲੱਕੜ ਦਾ ਕੰਮ ਹੋਇਆ, ਹਰ ਇੱਕ ਕੰਮ ਬਹੁਤ ਰੀਝਾਂ ਨਾਲ ਮਾਲਕ ਨੇ ਕਰਵਾਇਆ ਸੀਗਾ। ਬਾਕੀ ਵਾਸ਼ ਬੇਸਿਨ ਵਗੈਰਾ ਦੇਖ ਲਓ ਤੇ ਸਾਹਮਣੇ ਕਿਚਨ ਆ ਗਿਆ ਕੋਠੀ ਦਾ। ਕਿਚਨ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ। ਬਹੁਤ ਸ਼ੌਂਕ ਨਾਲ ਮਾਲਕ ਨੇ ਸਾਰਾ ਕੰਮ ਕਰਵਾਇਆ। ਕਿਚਨ 'ਚ ਦਿਲ ਲੱਗਦਾਗਾ, ਇੰਨਾ ਸੋਹਣਾ ਮਾਲਕ ਨੇ ਕੰਮ ਕਰਵਾ ਰੱਖਿਆ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਹੋਰ ਜ਼ਿਆਦਾ ਵਧੀਆ ਲੱਗੂ ਕੋਠੀ। ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਟੋਟਲ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਡਬਲ ਸਟੋਰੀ ਕੋਠੀ ਹੈ ਜੀ, ਸਾਰੀ ਮਾਲਕ ਨੇ ਵਧੀਆ ਤਿਆਰ ਕਰਵਾ ਰੱਖੀ ਹੈ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ 125 ਗਜ਼ ਜਗ੍ਹਾ ਦੱਸੀ ਹੈ ਜੀ। 125 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਪੂਰੀ ਵਧੀਆ ਸੋਹਣੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਪਲਾਟ ਦੀ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ 27 ਬਾਈ 40 ਆਪਾਂ ਨੂੰ ਸਾਈਜ਼ ਮਿਲੂਗਾ ਜੀ ਤੇ ਬਹੁਤ ਸੋਹਣੀ ਕੋਠੀ ਹੈ ਜੀ, ਕਲਾਸਿਕ ਲੁੱਕ ਹੈ। ਬਾਕੀ ਉੱਪਰ ਵੀ ਆਪਾਂ ਚੱਲਾਂਗੇ ਜੀ ਤੇ ਹਰ ਇੱਕ ਆਪਾਂ ਗੱਲ ਕਰਦੇ ਚੱਲਾਂਗੇ। ਤੇ ਤੁਸੀਂ ਪਹਿਲਾਂ ਇੱਕ ਵਾਰੀ ਮੈਨੂੰ ਦੱਸੋ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਹੈ, ਜ਼ਰੂਰ ਦੱਬ ਦਿਓ। ਬਾਕੀ ਸਾਰੀ ਕੋਠੀ ਆਪਾਂ ਨੂੰ ਕੰਪਲੀਟ ਮਿਲੂਗੀ। ਜੇ ਮਾੜਾ ਮੋਟਾ ਕੋਈ ਕੰਮ ਰਹਿੰਦਾ ਹੋਇਆ ਤਾਂ ਇਹਨਾਂ ਨੇ ਕਰਵਾ ਕੇ ਦੇਣਾ ਹੈਗਾ। ਬਾਕੀ ਜੋੜੀਆਂ ਦਾ, ਪੱਲਿਆਂ ਦਾ ਜੋ ਵੀ ਕੁਛ ਹੈਗਾ ਜੀ, ਤੁਹਾਡੇ ਸਾਹਮਣੇ ਹੈ, ਸਾਰਾ ਕੰਮ ਲਗਭਗ ਹੋਇਆ ਪਿਆ। ਬਾਕੀ ਤੁਸੀਂ ਆਪ ਦੇਖ ਲਿਓ ਜਾ ਕੇ, ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੋਈ ਤਾਂ ਮਾਲਕ ਨਾਲ ਗੱਲ ਕਰ ਲਿਓ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਜੀ।
ਬਾਕੀ ਕੋਠੀ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਪੂਰੀ ਵਧੀਆ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ। ਜਿਹੜੇ ਏਰੀਆ ਚੋਂ ਕਹਿੰਦੇ ਸੀਗੇ ਤੁਸੀਂ, ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਮੈਨੂੰ ਵੀਡੀਓ ਬਾਰੇ ਰਾਏ ਦਿੰਦੇ ਰਿਹਾ ਕਰੋ ਜੀ। ਬਾਕੀ ਤੁਸੀਂ ਕਮੈਂਟ ਕਰਦੇ ਰਿਹਾ ਕਰੋ, ਅਗਲੀ ਵੀਡੀਓ 'ਚ ਆਪਾਂ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਲੈ ਕੇ ਪਹੁੰਚੀਏ, ਕਰਦੇ ਰਿਹਾ ਕਰੋ ਜੀ ਕਮੈਂਟ। ਬਾਕੀ ਫਰੰਟ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਲਿਆ ਸੀਗਾ, ਪੂਰਾ ਵਧੀਆ ਆਪਾਂ ਨੂੰ ਫਰੰਟ ਦੇਖਣ ਨੂੰ ਮਿਲੂਗਾ ਜੀ। ਉੱਪਰ ਆਪਾਂ ਪਹੁੰਚ ਗਏ ਤੇ ਉੱਪਰ ਦੀ ਪੂਰੀ ਵੀਡੀਓ ਤੁਹਾਨੂੰ ਮੈਂ ਦਿਖਾਉਣਾ ਸੀ। ਹਰ ਇੱਕ ਆਪਾਂ ਗੱਲ ਕਰ ਰਹੇ ਹਾਂ ਜੀ। ਬਾਕੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ, ਠੀਕ ਹੈ ਜੀ। ਕੋਠੀ ਤੁਸੀਂ ਦੇਖ ਰਹੇ ਹੋ, ਗੱਲਬਾਤ ਆਪਾਂ ਕਰ ਰਹੇ ਹਾਂ। ਉੱਪਰ ਛੱਤ ਚੈੱਕ ਕਰ ਲਓ ਤੁਸੀਂ, ਵਧੀਆ ਛੱਤ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸਾਰਾ ਕੰਮ A to Z ਹਰ ਤਰ੍ਹਾਂ ਦਾ ਮਾਲਕ ਨੇ ਕਰਵਾ ਰੱਖਿਆ ਗਾ। ਉੱਪਰੋਂ ਵੀ ਤੁਸੀਂ ਦੇਖੋ ਜੀ, ਜਿਹੜਾ ਡੋਰ ਲੱਗਿਆ ਹੋਇਆ ਜੀ, ਜਿਹੜਾ ਸਮਾਈਕਾ ਲੱਗਿਆ ਹੋਇਆ, ਇਹ ਤੁਸੀਂ ਚੈੱਕ ਕਰੋ ਜੀ। ਉੱਪਰ ਦਾ ਲੁੱਕ ਜਿਹੜਾ ਹੈਗਾ ਤੁਹਾਨੂੰ ਮੈਂ ਦਿਖਾ ਦਿੰਦਾ। ਬਾਕੀ ਆਪਾਂ ਇਸ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਬਠਿੰਡੇ ਏਰੀਏ 'ਚੋਂ ਪਹੁੰਚੀ ਆ। ਬਠਿੰਡਾ ਏਰੀਆ ਜੀ, punjab ਬਠਿੰਡਾ ਸ਼ਹਿਰ, ਬਾਬਾ ਫਰੀਦ ਏਰੀਆ ਲੱਗਦਾ ਗਾ ਤੇ ਬੀਬੀ ਵਾਲਾ ਚੌਂਕ, ਬੀਬੀ ਵਾਲੀ ਚੌਂਕ ਦੇ ਵਿੱਚ ਬਾਬਾ ਫਰੀਦ ਏਰੀਆ ਜੀ, ਉੱਥੇ ਆਪਾਂ ਨੂੰ ਕੋਠੀ ਦੇਖਣ ਨੂੰ ਮਿਲੂਗੀ ਬਠਿੰਡੇ ਸ਼ਹਿਰ ਦੇ ਵਿੱਚ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤੇ ਕਾਫੀ ਕਮੈਂਟ ਮੈਂ ਚੈੱਕ ਕੀਤੇ ਸੀਗੇ, ਤੁਸੀਂ ਕਮੈਂਟ ਪਾਏ ਸੀਗੇ, ਤੁਹਾਡੇ ਕਮੈਂਟਾਂ ਨੂੰ ਮੈਂ ਦੇਖ ਕੇ ਲੈ ਕੇ ਪਹੁੰਚਿਆ ਜੀ। ਬਾਕੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਇੱਕ ਡਿਮਾਂਡ ਜਿਹੜੀ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ, 70 ਲੱਖ ਰੁਪਇਆ ਇਹਨਾਂ ਨੇ ਦੱਸਿਆਗਾ। ਸਾਰਾ ਕੰਮ ਕੰਪਲੀਟ, ਪਲਾਟ, ਹਰ ਕੰਮ ਹਰ ਤਰ੍ਹਾਂ ਦਾ ਕੰਮ ਕਰਵਾ ਕੇ ਦੇਣਗੇ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਜੇ ਆਪਾਂ ਪੂਰੀ ਜਾਣਕਾਰੀ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਜਗ੍ਹਾ ਤਾਂ 27 ਬਾਈ 40 ਸਾਈਜ਼ ਪਲਾਟ ਦਾ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਮਤਲਬ ਕਿ ਗੱਲ ਕਰੀਏ ਬੈੱਡਰੂਮਾਂ ਦੀ, ਟੋਟਲ ਆਪਾਂ ਨੂੰ 4 ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, 4 ਹੀ ਬਾਥਰੂਮ, 2 ਕਿਚਨ, 2 ਲੋਬੀਆਂ, ਇੱਕ ਡਰਾਇੰਗ ਰੂਮ ਤੇ ਬਾਕੀ ਡਬਲ ਫਲੋਰ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਕਾਰ ਪਾਰਕਿੰਗ ਲਈ ਵੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਇੱਕ ਗੱਡੀ ਆਰਾਮ ਨਾਲ ਪਾਰਕ ਹੋ ਜਾਊਗੀ। ਤੇ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਨੋਟ ਕਰ ਲਓ ਜੀ, 98724 40172, 98724 40172। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਗੱਲ ਤੁਸੀਂ ਸਿੱਧੀ ਕਰ ਸਕਦੇ ਹੋ। ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਗੱਲ ਕਰਕੇ ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਲਓ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਮਾਲਕ ਨਾਲ ਸਿੱਧੀ ਗੱਲ ਕਰ ਲਿਓ ਜੀ। ਜੋ ਕੁਝ ਵੀ ਪੁੱਛਣਾ ਹੋਵੇ, ਮੇਰੇ ਵੱਲੋਂ ਕੁਝ ਰਹਿ ਗਿਆ ਹੋਵੇ, ਬਾਕੀ ਤਾਂ ਲਗਭਗ ਤੁਹਾਨੂੰ ਮੈਂ ਸਾਰਾ ਕੁਝ ਕਨਫਰਮ ਕਰਵਾਈ ਦਿੱਤਾ ਜੀ। ਮਾਲਕ ਦਾ ਨੰਬਰ ਵੀ ਦੇਤਾ, ਏਰੀਆ ਵੀ ਦੱਸਤਾ, ਕਿੰਨੀ ਜਗ੍ਹਾ ਇਹ ਵੀ ਦੱਸਤੀ ਜੀ। ਬਾਕੀ ਗਲੀ ਜਿਹੜੀ ਲੱਗਦੀ ਹੈ, ਸੜਕ ਜਿਹੜੀ ਲੱਗਦੀ ਹੈ, ਉਹ ਵੀ ਤੁਸੀਂ ਚੈੱਕ ਕਰ ਲਈ। ਬਾਕੀ ਸਾਰਾ ਕੁਝ ਹੋ ਹੀ ਗਿਆ ਜੀ। ਬਾਕੀ ਤੁਸੀਂ ਕੋਈ ਵੀ ਗੱਲ ਕਰਨੀ ਹੈ, ਕੋਈ ਤਸੱਲੀ ਕਰਨੀ ਹੈ ਤਾਂ ਫੋਨ ਲਾ ਲਿਓ ਜਿਹੜਾ ਨੰਬਰ ਤੁਹਾਨੂੰ ਮੈਂ ਦਿੱਤਾ ਹੈਗਾ। ਬਾਕੀ ਵੀਡੀਓ ਬਾਰੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ।
ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਵਧੀਆ ਲੱਗੀ ਹੈ ਕੋਠੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਤਾਂ ਵੀਡੀਓ ਦੇ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਕੋਠੀ, ਘਰ, ਮਕਾਨ ਹੈ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਫ੍ਰੀ 'ਚ ਕਰਦੇ ਹਾਂ। ਤੁਹਾਡੀ ਹੈਲਪ ਵਾਸਤੇ, ਤੁਹਾਡੀ ਮਦਦ ਵਾਸਤੇ ਆਪਾਂ ਚੈਨਲ ਤਿਆਰ ਕੀਤਾ ਸੀਗਾ, ਕੰਮ ਕਰਨਾ ਸ਼ੁਰੂ ਕੀਤਾ ਸੀ ਤੁਹਾਡੀ ਮਦਦ ਵਾਸਤੇ। ਬਸ ਮਦਦ ਕਰ ਰਹੇ ਹਾਂ ਅਸੀਂ। ਜਿਨ੍ਹਾਂ ਨੂੰ ਘੱਟ ਰੇਟ 'ਚ ਕੋਠੀ, ਘਰ, ਮਕਾਨ ਚਾਹੀਦਾ, ਉਹਨਾਂ ਤੱਕ ਆਪਾਂ ਪਹੁੰਚਾ ਦਿੰਦੇ ਹਾਂ ਜੀ। ਜੇ ਕਿਸੇ ਨੇ ਸੇਲ ਕਰਨਾ ਹੋਵੇ ਉਹਨਾਂ ਨੂੰ ਵੀ ਮਦਦ ਹੋ ਜਾਂਦੀ ਹੈ ਤੇ ਜਿਹਨੇ ਖਰੀਦਣਾ ਹੁੰਦਾ ਸੀ ਉਹਨਾਂ ਨੂੰ ਵੀ ਮਦਦ ਹੋ ਜਾਂਦੀ ਹੈ। ਬਸ ਇੰਨੇ 'ਚ ਮੈਂ ਖੁਸ਼ ਹਾਂ ਜੀ। ਬਾਕੀ ਤੁਸੀਂ ਵੀ ਖੁਸ਼ੀ ਦਿਓ ਜੀ, ਲਾਈਕ ਕਰਕੇ, Subscribe ਕਰਕੇ, ਵੀਡੀਓ ਨੂੰ ਅੱਗੇ ਸ਼ੇਅਰ ਕਰਕੇ। ਤੇ ਮਿਲਦੇ ਹਾਂ ਜਲਦੀ ਜੀ ਆਪਾਂ।